ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਜਿਵੇਂ ਕਿ ਹੁਣ ਤੱਕ ਤੁਸੀਂ ਮੇਰੇ ਚੈਨਲ ਤੇ ਸਿਰਫ ਫਿਟਨੈਸ ਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਤੇ ਅੱਜ ਸ਼ੁਰੂ ਕਰਦੇ ਹਾਂ ਇੱਕ ਨਵੀਂ ਸੀਰੀਜ਼। ਅੱਜ ਅਸੀਂ ਸ਼ੁਰੂ ਕਰਨ ਲੱਗੇ ਹਾਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ। ਬਿਲਕੁਲ ਇਸ ਟਾਈਮ ਮੈਂ ਹੈਗੀ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਵਿਖੇ, ਜਿੱਥੇ ਕਿ ਅਸਲੀ ਜਿਹੜੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ। ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਕੰਮ ਕੀ ਹੁੰਦਾ ਹੈ ਕਿ ਤੁਹਾਨੂੰ ਇਹ ਕਾਰਡ ਮੇਰੇ ਹੱਥ 'ਚ ਹੀ ਹੈ, ਇਹ ਕਾਰਡ ਬਣਵਾਉਣਾ ਪੈਂਦਾ ਹੈ, ਇਹਨੂੰ ਰਜਿਸਟ੍ਰੇਸ਼ਨ ਕਾਰਡ ਬੋਲਦੇ ਨੇ। ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੀ ਹੈ, ਰਿਸ਼ੀਕੇਸ਼ ਦੇ ਵਿੱਚ। ਤੇ ਇਹਦਾ ਮੋਟਿਵ ਕੀ ਹੈਗਾ ਆ ਕਿ ਜਦੋਂ ਤੁਸੀਂ ਯਾਤਰਾ ਸ਼ੁਰੂ ਕਰਦੇ ਹੋ ਹੇਮਕੁੰਟ ਸਾਹਿਬ ਦੀ, ਗੋਬਿੰਦ ਘਾਟ ਵਿਖੇ ਇਹਦੀ ਚੈਕਿੰਗ ਹੁੰਦੀ ਹੈ ਕਰਾਊਡ ਮੈਨੇਜਮੈਂਟ ਦੇ ਲਈ ਕਿ ਕਿੰਨੇ ਲੋਕ ਯਾਤਰਾ ਤੇ ਆ ਰਹੇ ਨੇ। ਸੋ ਇਹਦੀ ਚੈਕਿੰਗ ਇਨ ਬਿਟਵੀਨ ਯਾਤਰਾ ਦੇ ਕਿਤੇ ਟਾਈਮ ਵੀ ਹੋ ਸਕਦੀ ਹੈ ਤੇ ਇਹ ਬਣਵਾਉਣਾ ਬਹੁਤ ਜ਼ਰੂਰੀ ਹੈ। ਇਹਨੂੰ ਬਣਵਾਉਣ ਦੇ ਲਈ ਤੁਹਾਡੇ ਕੋਲ ਤੁਹਾਡਾ ਜਿਹੜਾ ਓਰੀਜਨਲ ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ। ਤੇ ਚਲੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦੇ ਲਈ ਤੁਸੀਂ ਇੱਥੋਂ ਕਮਰੇ ਲੈ ਸਕਦੇ ਹੋ। ਇਹ ਕਾਊਂਟਰ ਨੇ ਕਮਰੇ ਲੈਣ ਦੇ ਲਈ ਤੇ ਤੁਹਾਨੂੰ ਬਹੁਤ ਹੀ ਸਸਤੇ ਰੇਟ ਤੇ ਤੁਹਾਨੂੰ ਇੱਥੋਂ ਕਮਰਾ ਮਿਲ ਸਕਦਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਏਸੀ ਤੇ ਨਾਨ ਏਸੀ ਦੋਵੇਂ ਤਰ੍ਹਾਂ ਦੇ ਕਮਰੇ ਮਿਲ ਜਾਂਦੇ ਨੇ। ਏਸੀ ਕਮਰੇ ਦਾ ਕਿਰਾਇਆ ਵੀ ਬਹੁਤ ਹੀ ਵਾਜਬ ਹੈ ਤੇ ਨਾਨ ਏਸੀ ਤੇ ਜਿਹੜਾ ਬਹੁਤ ਹੀ ਸਸਤਾ ਮਿਲ ਜਾਂਦਾ ਹੈ। ਦੋ ਲੋਕ ਨੇ, ਚਾਰ ਨੇ, ਅੱਠ ਨੇ, 10 ਨੇ, ਤੁਸੀਂ ਕਿੰਨੀ ਵੀ ਸੰਗਤ ਆਈ ਹੋ ਤੇ ਤੁਹਾਨੂੰ ਉਸ ਅਕੋਰਡਿੰਗ ਕਮਰਾ ਜਿਹੜਾ ਮਿਲ ਜਾਂਦਾ ਹੈ। ਤੇ ਇਹ ਜਿਹੜਾ ਕਾਊਂਟਰ ਹੈ ਜਿੱਥੋਂ ਤੁਹਾਨੂੰ ਰਜਿਸਟ੍ਰੇਸ਼ਨ ਕਾਰਡ ਜਿਹੜਾ ਤੁਹਾਡਾ ਬਣਨਾ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਉਹ ਵਾਲੀ ਰਜਿਸਟ੍ਰੇਸ਼ਨ ਇਹ ਵਾਲੇ ਕਾਊਂਟਰਸ ਤੋਂ ਹੁੰਦੀ ਹੈ। ਤੇ ਇਸ ਸਾਈਡ ਤੇ ਗੁਰਦੁਆਰਾ ਸਾਹਿਬ ਦੇ ਇਹ ਸਾਰੀਆਂ ਸਰਾਂ ਬਣੀਆਂ ਹੋਈਆਂ ਨੇ ਜਿੱਥੇ ਰਹਿਣ ਵਾਸਤੇ ਰਿਹਾਇਸ਼ੀ ਕਮਰੇ ਨੇ। ਬਹੁਤ ਹੀ ਸੋਹਣਾ ਵਿਊ ਹੈ, ਲੋਕੇਸ਼ਨ ਹੈ, ਪਹਾੜੀਆਂ ਦੀ ਗੋਦ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ ਹੈ। ਚਾਰੇ ਪਾਸੇ ਤੁਹਾਨੂੰ ਉੱਚੇ ਉੱਚੇ ਪਹਾੜ ਨਜ਼ਰ ਆਉਣਗੇ। ਮੌਸਮ ਬਹੁਤ ਸੋਹਣਾ ਆ। ਜਿਹੜੀ ਸੰਗਤ ਹਜੇ ਤੱਕ ਦਰਸ਼ਨ ਕਰਨ ਨਹੀਂ ਆਈ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਪੂਰੀ ਜੋ ਸਹੀ ਜਾਣਕਾਰੀ ਹੈ ਉਹ ਦਿੱਤੀ ਜਾਊਗੀ। ਤੇ ਇਹ ਗੁਰਦੁਆਰਾ ਸਾਹਿਬ ਦੇ ਸੈਂਟਰ ਦੇ ਵਿੱਚ ਸਾਡੇ ਸ਼ਹੀਦ ਸਿੰਘਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਇਹ ਮੂਰਤੀਆਂ ਉਹ ਦਰਸਾ ਰਹੀਆਂ ਨੇ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸੈਂਟਰ ਦੇ ਵਿੱਚ ਬਣਾਇਆ ਗਿਆ ਹੈ ਇਹਨੂੰ। ਤੇ ਇਹ ਸਾਰੇ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੀਆਂ ਸਰਾਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਏਸੀ ਕਮਰੇ ਵੀ ਨੇ ਤੇ ਨਾਨ ਏਸੀ ਕਮਰੇ ਵੀ ਨੇ।
ਇਹ ਕਮਰਾ ਮਿਲਿਆ ਹੈ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ। ਇਹਦੇ ਵਿੱਚ ਦੋ ਡਬਲ ਬੈੱਡ ਲੱਗੇ ਹੋਏ ਨੇ, ਏਸੀ ਰੂਮ ਹੈ ਤੇ ਨਾਲ ਅਟੈਚ ਵਾਸ਼ਰੂਮ ਮਿਲਿਆ ਹੈ। ਅਟੈਚ ਵਾਸ਼ਰੂਮ ਨੇ ਕਮਰੇ ਦੇ ਵਿੱਚ, ਇਸ਼ਨਾਨ ਕਰਨ ਦੇ ਲਈ ਵੱਖਰਾ ਤੇ ਟਾਇਲਟਸ ਵੱਖਰੀਆਂ ਨੇ। ਸੋ ਬਹੁਤ ਹੀ ਵਧੀਆ ਕਮਰਾ ਮਿਲਿਆ ਹੈ ਸਾਨੂੰ। ਲਓ ਜੀ, ਮੇਰੇ ਸੂਟ ਦਾ ਥੋੜ੍ਹਾ ਕਲਰ ਲੱਥ ਰਿਹਾ ਸੀ ਤੇ ਮੈਨੂੰ ਪਤਾ ਨਹੀਂ ਸੀ, ਤੇ ਮੇਰੇ ਕੋਲ ਪਰਸ ਸੀ ਵਾਈਟ ਕਲਰ ਦਾ, ਤੇ ਹੁਣ ਮੇਰੇ
ਹੋ ਗਿਆ ਬਲੂ, 2 ਇਨ 1 ਹੋ ਚੁੱਕਾ ਹੈ।
ਤੇ ਹੁਣ ਮੇਰੇ ਪਤੀ ਦੇਵ ਜੀ ਇਹ ਵਾਲੀ ਸੇਵਾ ਨਿਭਾ ਰਹੇ ਨੇ, ਵੈਟ ਵਾਈਪਸ ਦੇ ਨਾਲ ਪਰਸ ਕਲੀਨ ਕਰ ਰਹੇ ਨੇ।
ਤਾਂ ਨਿਭਾ ਰਿਹਾ ਕਿਉਂਕਿ ਪਰਸ ਲੈ ਕੇ ਮੈਂ ਦਿੱਤਾ ਸੀ, ਬੜਾ ਮਹਿੰਗਾ ਆਇਆ ਹੈਗਾ ਤੇ ਹੁਣ ਕਰਨਾ ਤਾਂ ਪੈਣਾ ਹੀ ਹੈ ਸਾਫ਼।
ਹਾਂਜੀ, ਕਿੰਨਾ ਕੁ ਹੋ ਗਿਆ?
ਉਹ ਵੀ ਚੱਲਿਆ।
Thank you, thank you, ਲੱਗੇ ਰਹੋ ਜੀ।
ਇੱਕ ਸਾਈਡ ਤੋਂ ਹੋ ਗਿਆ, ਦੂਜਾ ਵੀ ਹੋ ਗਿਆ। ਆਪਾਂ ਗੁਰਦੁਆਰਾ ਦੇਖਿਆ ਹੈ ਨਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਸੋ ਆਪਾਂ ਨਾਲ ਨਾਲ ਹੋਰ ਵੀ ਜਿਵੇਂ ਜਿਵੇਂ ਅਸੀਂ ਅੱਗੇ ਜਾ ਰਹੇ ਹਾਂ ਯਾਤਰਾ ਦੇ ਵਿੱਚ, ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਕਿਹੜੇ ਰਾਸਤੇ ਤੇ ਆਪਾਂ ਜਾਣਾ ਜਾਂ ਕੋਈ ਕਿਹੜੀਆਂ ਚੀਜ਼ਾਂ ਇੱਥੇ ਦੇਖਣ ਨੂੰ ਨੇ, ਉਹ ਤੁਸੀਂ ਦੇਖ ਸਕਦੇ ਹੋ। ਇੱਥੇ ਤੁਹਾਨੂੰ ਦਿਖਾਵਾਂਗੇ ਅਸੀਂ ਸ਼ਾਮ ਨੂੰ, ਤਕਰੀਬਨ ਸਮਾਂ ਇੱਥੇ 4 ਵਜੇ ਦਾ ਹੋਇਆ ਹੈ। ਤਕਰੀਬਨ ਅਸੀਂ 5:30, 6 ਵਜੇ ਜਾਵਾਂਗੇ ਤੇ ਲਕਸ਼ਮਣ ਝੂਲਾ ਹੈ ਇੱਥੇ, ਉੱਥੋਂ ਦਿਖਾਵਾਂਗੇ, ਉੱਥੋਂ ਦੀ ਮਾਰਕੀਟ ਵੀ ਤੁਹਾਨੂੰ ਦਿਖਾਵਾਂਗੇ ਤੇ ਹੋਰ ਜੋ ਵੀ ਇੱਥੇ ਦੇਖਣ ਨੂੰ ਹੈ ਸਭ ਕੁਝ ਤੁਹਾਨੂੰ ਦਿਖਾਵਾਂਗੇ ਤੇ ਦੱਸਾਂ।
ਅੱਜ ਦਾ ਜਿਹੜਾ ਵਲੌਗ ਹੈ ਆਪਾਂ ਸਟਾਰਟ ਕੀਤਾ ਹੈ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ, ਤੇ ਇਸ ਤੋਂ ਬਾਅਦ ਅਸੀਂ ਸ਼ਾਮ ਨੂੰ ਰਿਸ਼ੀਕੇਸ਼ ਵਿੱਚ ਹੋਰ ਜਿਹੜੀ ਵੀ ਜਗ੍ਹਾ ਤੇ ਘੁੰਮਣ ਜਾਵਾਂਗੇ, ਤੁਹਾਨੂੰ ਸਾਰੀਆਂ ਜਗ੍ਹਾ ਦਿਖਾਵਾਂਗੇ, ਤਾਂ ਜੋ ਜਦੋਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਆਓ ਤੇ ਜਿੰਨੀ ਕੁ ਅਸੀਂ ਜਾਣਕਾਰੀ ਸਾਡੇ ਕੋਲ ਹੈ ਜਾਂ ਅਸੀਂ ਦੇ ਸਕਦੇ ਹਾਂ, ਦਵਾਂਗੇ, ਤਾਂ ਜੋ ਤੁਹਾਨੂੰ ਘੁੰਮਣਾ ਓਨੀਆਂ ਥਾਵਾਂ ਤੇ ਸੌਖਾ ਹੋ ਸਕੇ। ਤੇ ਹੁਣ ਅਸੀਂ ਕਮਰੇ ਦੇ ਵਿੱਚੋਂ ਨਹਾ ਧੋ ਕੇ ਤਿਆਰ ਹੋ ਕੇ ਦੁਬਾਰਾ ਤੋਂ ਰਿਸ਼ੀਕੇਸ਼ ਸ਼ਹਿਰ ਦੇ ਵਿੱਚ ਘੁੰਮਣ ਜਾ ਰਹੇ ਹਾਂ। ਸ਼ਹਿਰ ਦੇ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਨੇ ਵੇਖਣ ਦੇ ਲਈ, ਘੁੰਮਣ ਦੇ ਲਈ, ਤੁਹਾਨੂੰ ਸਾਰੀਆਂ ਵਿਖਾਵਾਂਗੇ। ਤੇ ਹੁਣ ਅਸੀਂ ਆਹ ਵਾਲੇ ਆਟੋ ਦੇ ਵਿੱਚ ਬੈਠ ਕੇ ਜਾ ਰਹੇ ਹਾਂ ਜੀ ਸ਼ਹਿਰ ਦੇ ਵਿੱਚ ਜੋ ਵੀ ਘੁੰਮਣ ਨੂੰ ਜਗ੍ਹਾ ਹੈ ਉੱਥੇ। ਤੇ ਜਸਪਿੰਦਰ ਬੈਠ ਗਏ ਨੇ।
ਅੱਜ ਤੁਹਾਨੂੰ ਦਿਖਾਵਾਂਗੇ ਲਕਸ਼ਮਣ ਝੂਲਾ, ਰਾਮ ਝੂਲਾ, ਬਾਕੀ ਜਾ ਕੇ ਦੇਖਦੇ ਹਾਂ। ਆਟੋ ਤੇ ਬਹਿ ਰਹੇ ਹਾਂ ਤੇ 20 ਰੁਪਏ ਸਵਾਰੀ ਹੈ ਜੀ।
ਆਟੋ 'ਚ ਬੈਠ ਕੇ ਜਾ ਰਹੇ ਹਾਂ ਜੀ ਘੁੰਮਣ ਦੇ ਲਈ। ਬਹੁਤ ਚਿਰ ਬਾਅਦ ਆਟੋ ਦਾ ਐਕਸਪੀਰੀਅੰਸ ਕਰ ਰਹੇ ਹਾਂ। ਕੋਈ ਛੋਟੇ ਹੁੰਦਿਆਂ ਦੀਆਂ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋਈਆਂ ਨੇ। ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇੱਥੋਂ ਦੀ ਮਾਰਕੀਟ ਦੇ ਵਿੱਚ, ਜਿੱਥੇ ਅਸੀਂ ਲਕਸ਼ਮਣ ਝੂਲਾ ਵੇਖਣ ਜਾਵਾਂਗੇ। ਤੇ ਇਹ ਮਾਰਕੀਟ ਹੈ ਜੀ ਇੱਥੋਂ।
ਤੇ ਲਓ ਜੀ, ਅਸੀਂ ਪਹੁੰਚ ਗਏ ਹਾਂ ਇਸ ਜਗ੍ਹਾ ਤੇ ਜਿੱਥੇ ਅਸੀਂ ਤੁਰੇ ਸੀ ਆਉਣ ਦੇ ਲਈ। ਗੰਗਾ ਨਦੀ ਵਹਿ ਰਹੀ ਹੈ ਜੀ ਬਹੁਤ ਤੇਜ਼ੀ ਦੇ ਨਾਲ। ਲਕਸ਼ਮਣ ਝੂਲਾ। ਪਾਣੀ ਦਾ ਵਹਾਅ ਬਹੁਤ ਹੀ ਤੇਜ਼ ਹੈ।
ਹਾਂਜੀ ਜੀ, ਹੁਣ ਆਪਾਂ ਹੇਮਕੁੰਡ ਗੁਰਦੁਆਰੇ ਤੋਂ ਬਾਅਦ ਆਪਾਂ ਇਹ ਦੇਖ ਰਹੇ ਹਾਂ ਜੀ ਗੰਗਾ। ਇੱਥੇ ਤੁਹਾਨੂੰ ਲਕਸ਼ਮਣ ਝੂਲਾ, ਰਾਮ ਝੂਲਾ ਦੇਖਣ ਨੂੰ ਮਿਲੇਗਾ। ਸੋ ਗੰਗਾ ਮਈਆ ਦੇ ਦਰਸ਼ਨ ਆਪਾਂ ਕਰ ਸਕਦੇ ਹਾਂ ਸਾਰੇ। ਬਹੁਤ ਤੇਜ਼ ਪਾਣੀ ਜਿਹੜਾ ਚੱਲ ਰਿਹਾ ਹੈ। ਆਪਾਂ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਕਿ ਰਾਮ ਝੂਲਾ ਹੈ, ਉੱਥੇ ਲੈ ਕੇ ਜਾਵਾਂਗੇ।
ਇਹ ਮਾਰਕੀਟ ਹੈ ਝੂਲੇ ਨੂੰ ਜਾਂਦੇ ਹੋਏ ਉਹਦੇ ਰਾਸਤੇ ਦੇ ਵਿੱਚ ਆਉਂਦੀ। साहिब के लिए निकलेंगे और उसके बाद फिर हम हेमकुंड साहिब जाएंगे।
अच्छा, ये बताएं, क्या चीज़ ऋषिकेश में आपको अच्छा लगा, थोड़ा बताएं।
अभी तक तो हमने जो यहाँ पे ये गंगा नदी देखी है, यही हमें अच्छा लगा। हम लक्ष्मण झूला देखने आए हैं। गुरुद्वारा साहिब से निकल के डायरेक्टली हम सीधे इधर ही आए हैं। ਜਿਹੜੇ ਲੋਕ ਇੱਥੇ ਆ ਕੇ ਕੋਈ ਐਕਟੀਵਿਟੀ ਵੀ ਕਰਨਾ ਚਾਹੁੰਦੇ ਨੇ ਤੇ ਬਹੁਤ ਹੀ ਵਧੀਆ ਐਕਟੀਵਿਟੀਜ਼ ਵੀ ਇੱਥੇ ਨੇ। ਤੁਸੀਂ ਗੋ ਕਾਰਟ ਕਰ ਸਕਦੇ ਹੋ, ਪੇਂਟ ਬਾਲ, ਸਕਾਈ ਸਾਈਕਲ, ਇਹ ਸਾਰੀਆਂ ਐਕਟੀਵਿਟੀਜ਼ ਨੇ ਜਿਹੜੀਆਂ ਇੱਥੇ ਕਰ ਸਕਦੇ ਹੋ ਤੁਸੀਂ, ਬੰਜੀ ਜੰਪਿੰਗ, ਜ਼ਿਪ ਲਾਈਨਿੰਗ। ਇਹ ਐਂਟਰੀ ਹੈ ਜੀ ਇੱਥੋਂ ਦੀ, ਬਹੁਤ ਹੀ ਹਾਈਟ ਹੈ ਇਹਦੀ ਜ਼ਿਆਦੀ। ਤੇ ਹੁਣ ਤੁਹਾਨੂੰ ਲੈ ਕੇ ਜਾਂਦੇ ਆ ਇਹਦੇ ਅੰਦਰ। ਲਓ ਜੀ, ਹੁਣ ਅਸੀਂ ਆ ਗਏ ਹਾਂ ਦੂਸਰੀ ਸਾਈਡ। ਇਧਰੋਂ ਬਹੁਤ ਹੀ ਸੋਹਣਾ ਵਿਊ ਆ ਰਿਹਾ, ਪ੍ਰੋਪਰਲੀ ਸਾਰਾ ਦਿਸ ਰਿਹਾ ਆ। ਗੰਗਾ ਨਦੀ, ਬਹੁਤ ਹੀ ਤੇਜ਼ ਵਹਾਅ ਪਾਣੀ ਦਾ। ਜ਼ਿਆਦਾ ਕੰਢੇ ਤੇ ਜਾਣ ਦੀ ਲੋੜ ਨਹੀਂ ਹੈ, ਦੂਰੋਂ ਖੜੇ ਹੋ ਕੇ ਵੀਡੀਓ ਬਣਾਓ, ਫੋਟੋ ਕਰੋ, ਜੋ ਮਰਜ਼ੀ ਕਰੋ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਤੇ ਇੱਥੇ ਘੁੰਮਦਿਆਂ ਘੁੰਮਦਿਆਂ ਨੂੰ ਸਾਨੂੰ ਹੁਣ ਭੁੱਖ ਲੱਗ ਰਹੀ ਹੈ, ਥੋੜਾ ਕੁਝ ਖਾਣ ਦਾ ਮਨ ਕਰ ਰਿਹਾ ਹੈ। ਪਰ ਜੇ ਗੱਲ ਕਰੀਏ, ਆਪਣੇ ਪੰਜਾਬ ਵਰਗੀ ਰੀਸ ਕਿਤੇ ਵੀ ਨਹੀਂ ਖਾਣ ਪੀਣ ਦੀ, ਪਰ ਕੀ ਕਰੀਏ, ਖਾਣਾ ਪੈਣਾ ਹੈ ਹੁਣ ਭੁੱਖ ਦੇ ਮਾਰੇ। ਤੇ ਅਸੀਂ ਹੁਣ ਆਏ ਆ ਇੱਥੇ ਜੀ ਪਿੱਛੇ ਮੈਂ ਤੁਹਾਨੂੰ ਦਿਖਾ ਦੇਵਾਂ ਚੋਟੀ ਵਾਲਾ ਰੈਸਟੋਰੈਂਟ।
ਚੋਟੀ ਵਾਲਾ ਬਿਲਕੁਲ ਜਦੋਂ ਆਪਾਂ ਰਾਮ ਝੂਲੇ ਤੋਂ ਉਤਰਦੇ ਹਾਂ ਤੇ ਬਿਲਕੁਲ ਸਾਹਮਣੇ ਬਣਿਆ ਹੋਇਆ। ਸੁਣਨ ਨੂੰ ਆਇਆ ਕਾਫੀ ਇਹਨਾਂ ਦਾ ਜਿਹੜਾ ਫੂਡ ਟੇਸਟੀ ਹੁੰਦਾ, ਸਾਫ ਸੁਥਰਾ ਹੁੰਦਾ। ਸੋ ਅੱਜ ਆਪਾਂ ਟੇਸਟ ਕਰਦੇ ਹਾਂ, ਦੇਖਦੇ ਹਾਂ ਕਿਵੇਂ ਦਾ ਇਹਨਾਂ ਦਾ ਫੂਡ ਹੈ ਤੇ ਚੋਟੀ ਵਾਲੇ ਨੂੰ ਵੀ ਤੁਹਾਨੂੰ ਮਿਲਾਉਂਦੇ ਹਾਂ ਜੀ।
ਇਹ ਐਂਟਰੀ ਹੈ ਜੀ ਤੇ ਇਹ ਆਇਡੈਂਟੀਟੀ ਹੈ ਇਹਨਾਂ ਦੇ ਰੈਸਟੋਰੈਂਟ ਦੀ। ਆ ਲਓ ਜੀ, ਅਸੀਂ ਮੰਗਵਾਇਆ ਸੀ ਮਸਾਲਾ ਡੋਸਾ, ਸਾਡੇ ਕੋਲ ਪਹੁੰਚ ਚੁੱਕਾ ਆ। ਟੇਸਟ ਵੀ ਗੁੱਡ ਹੈ ਤੇ ਲੁੱਕ ਵਾਈਜ਼ ਵੀ, ਪ੍ਰੈਜੈਂਟੇਸ਼ਨ ਵੀ ਗੁੱਡ ਹੈ ਇਹਨਾਂ ਦੀ। ਤੇ ਹੁਣ ਅਸੀਂ ਮੰਗਵਾਇਆ ਦਹੀਂ ਭੱਲੇ, ਟੇਸਟ ਕਰਕੇ ਵੇਖਦੇ ਆ ਕਿੱਦਾਂ ਦੇ ਆ। ਟੇਸਟ ਆਪਣੇ ਉੱਧਰ ਵਰਗਾ ਆ ਜਾਂ ਨਹੀਂ, ਇਹ ਹੁਣ ਖਾਣ ਤੋਂ ਬਾਅਦ ਹੀ ਪਤਾ ਲੱਗੇਗਾ। ਰਾਤ ਪੈ ਚੁੱਕੀ ਹੈ ਤੇ ਹੁਣ ਰਾਤ ਦਾ ਜਿਹੜਾ ਨਜ਼ਾਰਾ ਇੱਥੇ ਵੱਖਰਾ ਹੀ ਹੈ। ਗੰਗਾ ਨਦੀ ਦੇ ਵਿੱਚ ਸਾਰੀਆਂ ਲਾਈਟਾਂ ਜਿਹੜੀਆਂ ਪੈ ਕੇ, ਤੁਸੀਂ ਆਪ ਹੀ ਦੇਖ ਲਓ ਜੀ, ਵੱਖਰਾ ਹੀ ਮਾਹੌਲ ਬਣ ਗਿਆ ਹੈ। ਤੇ ਥੋੜੀ ਦੇਰ ਵਿੱਚ ਇੱਥੇ ਆਰਤੀ ਸ਼ੁਰੂ ਹੋਊਗੀ। ਕੋਸ਼ਿਸ਼ ਕਰਦੀ ਆ ਜੇ ਉਸ ਟਾਈਮ ਤੱਕ ਰੁਕੇ ਤਾਂ ਤੁਹਾਨੂੰ ਉਹਦੇ ਵੀ ਦਰਸ਼ਨ ਜ਼ਰੂਰ ਕਰਵਾਵਾਂਗੇ। ਇਹ ਆ ਲక్ష్ਮਣ ਝੂਲਾ ਤੇ ਇਹ ਗੰਗਾ ਨਦੀ ਦੇ ਵਿੱਚ ਲਾਈਟਾਂ ਦੇ ਨਾਲ ਮੰਦਿਰ 'ਚ ਜਗ ਰਹੀਆਂ ਲਾਈਟਾਂ ਦਾ ਨਜ਼ਾਰਾ ਵੇਖੋ। ਤੇ ਇੱਧਰ ਇਸ ਸਾਈਡ ਇਹ ਵਾਲੀ ਜਗ੍ਹਾ ਤੇ ਇਹ ਵਾਲਾ ਹੈ ਜੀ ਰਾਮ ਝੂਲਾ।
ਲਓ ਜੀ, ਮੈਡਮ ਜੀ ਹੁਣ ਆ ਗਏ ਨੇ ਸ਼ਾਪਿੰਗ ਤੇ। ਰਿਸ਼ੀਕੇਸ਼ ਤੋਂ ਸ਼ਾਪਿੰਗ ਕਹਿੰਦੇ ਕਰਨੀ ਹੈ। ਹਾਂਜੀ ਪਵਨ ਜੀ, ਕੀ ਦੇਖ ਰਹੇ ਹੋ?
ਬਸ ਐਕਸਪਲੋਰ ਕਰ ਰਹੀ ਹਾਂ ਹਜੇ ਸਾਰਾ ਕੁਝ, ਸਮਝ ਨਹੀਂ ਆ ਰਿਹਾ ਕੀ ਲਵਾਂ। ਕੁਝ ਡਿਫਰੈਂਟ ਮਿਲੇ ਇੱਥੋਂ ਦਾ ਤੇ ਉਹ ਜ਼ਰੂਰ ਲਵਾਂਗੀ।
ਬਿਲਕੁਲ, ਹਾਂ, ਡਿਫਰੈਂਟ ਹੀ ਲੱਗ ਰਿਹਾ ਕੁਛ ਨਾ ਕੁਛ। ਦੇਖੋ ਕਿੰਨੇ ਸੋਹਣੇ ਪਰਸ ਨੇ, ਲੇਡੀ ਸੂਟ ਨੇ ਨਾ। ਇਹ ਮੈਡਮ ਸਾਰਾ ਇੱਥੇ ਬਣਦਾ ਸਾਰਾ? ਇਹ ਜੋ ਵੀ ਤੁਸੀਂ ਦੇਖ ਰਹੇ ਹੋ, ਸਾਰਾ ਲੋਕਲ ਇੱਥੇ ਰਿਸ਼ੀਕੇਸ਼, ਹਰਿਦੁਆਰ, ਜਿਵੇਂ ਸਾਰੇ ਕੱਪੜੇ ਦੇ ਨੇ। ਇਹ ਰਿਸ਼ੀਕੇਸ਼ ਤੁਸੀਂ ਜਦੋਂ ਵੀ ਆਓਗੇ ਨਾ, ਇੱਥੇ ਤੁਸੀਂ ਬੈਗ ਲੈ ਸਕਦੇ ਹੋ, ਬਹੁਤ ਡਿਫਰੈਂਟ ਡਿਫਰੈਂਟ। ਇਹ ਆਪਣੀ ਲੋਕਲ ਜਿੰਨਾ ਤੁਸੀਂ ਆਪਣੇ ਆਓਗੇ ਸ਼ਹਿਰ, ਉੱਥੇ ਨਹੀਂ ਮਿਲੇਗਾ। ਤੇ ਕਿਸੇ ਨਾ ਕਿਤੇ ਚੀਜ਼ ਤੁਸੀਂ ਆਉਂਦੇ ਹੋ ਤੇ ਕੁਛ ਨਾ ਕੁਛ ਇਹੋ ਜਿਹੀ ਚੀਜ਼ ਜ਼ਰੂਰ ਸ਼ਾਪਿੰਗ ਕਰਿਆ ਕਰੀਏ। ਦੇਖਦੇ ਹਾਂ ਜੀ ਹੁਣ ਕੀ ਪਸੰਦ ਆਉਂਦਾ। ਲੱਗਦਾ ਹੈ ਕਿ ਮੈਡਮ ਨੂੰ ਪਸੰਦ ਆ ਗਏ ਨੇ। ਹਾਂਜੀ ਪਵਨ ਜੀ, ਆਇਆ ਪਸੰਦ ਕੁਛ?
ਹਾਂਜੀ, ਮੈਨੂੰ ਇਹ ਇੱਕ ਕਿੱਟ ਨੂੰ ਐਜ਼ ਅ ਮੇਕਅਪ ਕਿੱਟ ਵੀ ਯੂਜ਼ ਕਰ ਸਕਦੇ ਹਾਂ। ਮੈਨੂੰ ਸੋਹਣੀ ਲੱਗੀ ਇਹ, ਡਿਫਰੈਂਟ ਹੈ।
ਚਲੋ ਵਧੀਆ, ਡਿਫਰੈਂਟ ਹੀ ਕੁਛ ਨਾ ਕੁਛ ਲੈ ਜਾਣਾ ਚਾਹੀਦਾ ਜਦੋਂ ਤੁਸੀਂ ਕਿਤੇ ਆਉਂਦੇ ਹੋ, ਤੇ ਡਿਫਰੈਂਟ ਚੀਜ਼ਾਂ ਮਿਲ ਗਈਆਂ।
सारे सेम साइज के नहीं होते ना, छोटा बड़ा।
ਫਾਈਨਲੀ ਡਨ ਹੋਈ ਸ਼ਾਪਿੰਗ। ਹੁਣ ਆਪਾਂ ਕਰਦੇ ਹਾਂ ਪੇ ਇਹਨਾਂ ਨੂੰ ਤੇ ਚੱਲਦੇ ਹਾਂ ਨੈਕਸਟ ਸ਼ਾਪ ਤੇ, ਦੇਖਦੇ ਹਾਂ ਕੀ ਕੀ ਮਾਰਕੀਟ 'ਚ ਹੋਰ ਕੀ ਹੈ, ਦਿਖਾਵਾਂਗੇ ਤੁਹਾਨੂੰ ਨਾਲ।
And beautiful market with beautiful view. ਤੇ ਨਾਲ ਦੀ ਨਾਲ ਮਾਰਕੀਟ ਦਿਖਾਉਂਦੇ ਜਾਵਾਂਗੇ ਜੀ ਤੁਹਾਨੂੰ। ਹਾਂਜੀ, ਸਵੇਰ ਦੇ 4 ਵੱਜ ਚੁੱਕੇ ਨੇ। ਅਸੀਂ ਤਿਆਰ ਹੋ ਕੇ ਹੁਣ ਦਰਬਾਰ ਸਾਹਿਬ ਦਰਸ਼ਨ ਦੇ ਲਈ ਜਾ ਰਹੇ ਹਾਂ ਤੇ ਇਸ ਟਾਈਮ ਅਸੀਂ ਹਾਂ ਰਿਸ਼ੀਕੇਸ਼ ਗੁਰਦੁਆਰਾ ਹੇਮਕੁੰਟ ਸਾਹਿਬ ਵਿੱਚ। ਤੇ ਚਲੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਜਾ ਕੇ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ।
ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਭ ਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਨ ਕੋਏ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਾ ਕਰਣਾ ਨਾਹੀ ਸੁਮਾਰ।
ਪ੍ਰਸ਼ਾਦ ਲੈ ਕੇ ਤੇ ਹੁਣ ਅਸੀਂ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਬਾਹਰ ਆ ਚੁੱਕੇ ਹਾਂ। ਤੇ ਅੱਜ ਜਿਹੜੀ ਸਾਡੀ ਯਾਤਰਾ ਹੋਏਗੀ, ਉਹ ਇੱਥੋਂ ਆਰੰਭ ਹੋਏਗੀ ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਜਾਣ ਦੇ ਲਈ। ਤੋ ਅੱਜ ਦਾ ਜਿਹੜਾ ਵਲੌਗ ਹੈ, ਇੱਥੇ ਹੀ ਖਤਮ ਕਰਦੇ ਹਾਂ ਤੇ ਜਿਹੜੀ ਅਗਲੀ ਯਾਤਰਾ ਆਰੰਭ ਕਰਨੀ ਹੈ, ਉਹ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ।